ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਠ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਲੱਡੋ ਦੇ ਘਰੋਂ ਇੱਕ ਆਪਾਂ ਤੁਹਾਨੂੰ ਚੰਗੀ ਝੋਟੀ ਆਪਾਂ ਦਿਖਾ ਰਹੇ ਹਾਂ, ਵੱਡੇ ਕੱਦ ਕਾਠ ਵਾਲੀ, ਚੰਗੀ ਸਿਹਤ ਵਾਲੀ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼। ਦੁੱਧ ਇਹਨੇ ਜਿਹੜਾ ਦੂਜੇ ਸੂਏ ਦਾ 13 ਤੇ 14 ਲੀਟਰ ਦੁੱਧ ਕੱਢਿਆ ਵਾ। 5-4 ਦਿਨ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਪੂਰੀ ਸਾਫ਼ ਹੈ। ਜਿਹੜਾ ਲੇਵਾ ਮਿੱਤਰੋ ਇਹ ਮੌਕੇ ਤੇ ਤਿਆਰ ਕਰਦੀ ਹੈ, ਘੱਟੋ ਘੱਟ ਹਫ਼ਤੇ ਦੀ ਇਹ ਕੱਚੀ ਹੈ। ਥਣ ਲੇਵੇ ਦੀ ਪੂਰੀ ਫੇਰ ਆਪਾਂ ਕਹਿੰਦੇ ਸਾਫ਼ ਹੈ, ਹਜੇ ਹਵਾਨਾ ਬਣਾਉਣਾ ਇਹਨੇ, ਸਟਾਰਟ ਹੀ ਕੀਤਾ ਹੈ ਵੀ ਹਫ਼ਤੇ 'ਚ ਮਿੱਤਰੋ ਇਹਨੇ ਫੁੱਲ ਤਿਆਰ ਹੋ ਜਾਣਾ। ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ। ਮੁੱਲ ਹੈਗਾ ਜੀ ਇਹਦਾ 1.5 ਲੱਖ, ਡੇਢ ਦੇ ਵਿੱਚੋਂ ਮਾਣ ਤਾਣ ਹੋ ਜੂ। ਜਿਹੜਾ ਵੀ ਵੀਰ ਭਰਾ ਚੱਲ ਕੇ ਆਊਗਾ, ਉਹਦਾ ਮਾਣ ਤਾਣ ਵਧੀਆ ਕੀਤਾ ਜਾਊ। ਹਜੇ ਫੇਰ ਆਪਾਂ ਕਹਿੰਦੇ ਵੀ ਹਵਾਨਾ ਬਣਾਉਣਾ ਹਜੇ ਸਟਾਰਟ ਹੀ ਕੀਤਾ, ਪੁੜੇ ਹਜੇ ਤੋੜੇ ਨੇ। ਘੱਟੋ ਘੱਟ ਇਹ ਹਫ਼ਤੇ ਦੇ ਨੇੜੇ ਤੇੜੇ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਰੇਟ ਫੇਰ ਆਪਾਂ ਕਹਿੰਦੇ ਵੀ 1.5 ਲੱਖ ਹੈ। ਤੇ ਤੋਰ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ, ਆਪਾਂ ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾਉਣੇ ਆ। ਇਹਦਾ ਟੀਕਾ ਕਿਹੜਾ ਲੱਗਿਆ ਜੀ ਪਹਿਲਾਂ ਤਾਂ?
ਟੀਕਾ ਦਾ ਨਾਰਮਲ।
ਨਾਰਮਲ ਹੀ ਹੈ, ਚਲੋ ਠੀਕ ਹੈ। ਦੁੱਧ ਇਹਨੇ 13 14?
ਹਾਂਜੀ।
ਤੀਜਾ ਸੂਆ ਸੂਣਾ ਹਨਾ?
ਤੀਜਾ ਸੂਆ ਸੂਣਾ ਜੀ।
ਤੇ ਫੋਨ ਨੰਬਰ ਜੀ ਆਪਣਾ?
62808 ਜੀ।
62808।
81230 ਜੀ।
81230। ਸੋ ਘਰੇਲੂ ਵੀਡੀਓ ਆ, ਬਾਈ ਦਾ ਜਿਹੜਾ ਘਰ ਹੈ ਖੂਹ ਦੇ ਬਿਲਕੁਲ ਨੇੜੇ ਤੇ ਪਿੰਡ ਦੇ ਵਿਚਾਲੇ ਮਿੱਤਰੋ ਖੂਹ ਹੈ। ਤੇ ਤੀਜਾ ਸੂਆ ਸੂਣਾ, ਵੱਡੇ ਕੱਦ ਕਾਠ ਵਾਲੀ, ਵੱਡੇ ਬੇਲ ਵਾਲੀ, ਫਿਕਸ ਹਵਾਨੇ ਦੀ ਆ, ਲੇਵਾ ਮਿੱਤਰੋ ਮੌਕੇ ਤੇ ਬਣਾਉਂਦੀ ਹੈ। ਧੰਨਵਾਦ।